ਹੈਲੋ ਚਲਾ ਹੈਲੋ, ਹਾਂ ਬੋਲੋ। ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਜੀ ਤੁੰਗਵਾਲੀ ਮੰਡੀ ਤੇ। ਤੇ ਇਹ ਮੰਡੀ ਹੈ ਜੀ ਜਿਹੜੀ ਆਪਣੀ ਰਾਮਪੁਰਾ ਬਰਨਾਲਾ ਬਠਿੰਡਾ ਰੋਡ ਤੇ ਲੱਗਦੀ ਹੈ ਜੀ, ਤੇ ਤੁੰਗਵਾਲੀ ਲੱਗਦੀ ਹੈ ਜੀ। ਬਹੁਤ ਵੱਡੀ ਤੇ ਭਾਰੀ ਮੰਡੀ ਹੁੰਦੀ ਹੈ ਤੇ ਇੱਥੇ ਹਰ ਤਰ੍ਹਾਂ ਦੇ ਬੱਕਰੇ ਬੱਕਰੀਆਂ ਹਰ ਤਰ੍ਹਾਂ ਦੇ ਨਸਲਾਂ ਦੇ ਮਿਲਦੇ ਆ ਜੀ। ਆਪਾਂ ਅੱਜ ਗੱਲ ਕਰਦੇ ਹਾਂ ਬਾਈ ਹੋਰਾਂ ਨਾਲ ਤੇ ਲੈ ਕੇ ਆਏ ਨੇ ਜੀ ਇਹ। ਦੇਖੋ ਜੀ, ਇਹ ਹੈ ਜੀ ਬੱਕਰਾ ਕੁਰਬਾਨੀ ਲਈ, ਕਿਉਂਕਿ ਈਦ ਨੇੜੇ ਆ ਰਹੀ ਹੈ, ਤੇ ਗੱਲਬਾਤ ਕਰਦੇ ਹਾਂ ਆਪਾਂ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਜੀ।
ਕੀ ਨਾਮ ਹੈ ਜੀ ਆਪਣਾ?
ਦੀਵਾਨ ਸਿੰਘ ਜੀ।
ਦੀਵਾਨ ਸਿੰਘ।
ਹਾਂਜੀ।
ਕਿਹੜਾ ਪਿੰਡ ਹੈ ਜੀ?
ਸਰਹਾਲੀ।
ਸਰਹਾਲੀ। ਜ਼ਿਲ੍ਹਾ ਕਿਹੜਾ ਪੈਂਦਾ ਜੀ?
ਤਰਨਤਾਰਨ।
ਤਰਨਤਾਰਨ। ਲਓ ਜੀ, ਸਰਦਾਰ ਜੀ ਆਏ ਨੇ ਤਰਨਤਾਰਨ ਤੋਂ ਮਾਲ ਲੈ ਕੇ ਆਪਣਾ, ਤੇ ਇਹਨਾਂ ਬਾਰੇ ਆਪਾਂ ਕਰਦੇ ਹਾਂ ਜਾਣਕਾਰੀ। ਇਹ ਬੱਕਰਾ ਜੀ ਕਿੰਨੀ ਕੁ ਉਮਰ ਹੈ ਬੱਕਰੇ ਦੀ?
ਬੱਕਰੇ ਦੀ ਕੋਈ ਡੇਢ ਕੁ ਸਾਲ ਹੋਏ ਜੀ।
ਡੇਢ ਕੁ ਸਾਲ ਦੀ।
ਹਾਂਜੀ ਹਾਂਜੀ।
ਠੀਕ ਹੈ। ਤੇ ਹਾਈਟ ਸੁੱਖ ਨਾਲ ਬਹੁਤ ਸੋਹਣੀ ਹੈ ਜੀ। ਕਿੰਨੀ ਕੁ ਹੋਊਗੀ ਹਾਈਟ?
ਚਾਲੀ ਕੁ ਹੋਊ ਜੀ।
ਚਾਲੀ ਪਲੱਸ ਹੈਗੀ ਹੈ।
ਹਾਂਜੀ ਹਾਂਜੀ।
ਠੀਕ ਹੈ। ਤੇ ਖੱਸੀ ਹੈ ਜੀ ਇਹ?
ਹਾਂਜੀ।
ਅੱਛਾ ਅੱਛਾ, ਜਾਣੀ ਕਿ ਕੁਰਬਾਨੀ ਲਈ ਤਿਆਰ ਕੀਤਾ ਹੈ ਜਾਣੀ ਕਿ।
ਕੁਰਬਾਨੀ ਵਾਸਤੇ।
ਠੀਕ ਹੈ। ਤੇ ਅੰਕਲ ਜੀ ਆਪਣੇ ਕੋਲੇ ਹੋਰ ਵੀ ਹੈਗਾ ਜੀ ਮਾਲ?
ਆ ਗਿਆ ਜੀ।
ਲਓ ਜੀ, ਕਾਲਾ ਬੱਕਰਾ ਦੇਖੋ ਜੀ, ਪੂਰਾ ਜਵਾਨ ਹੈ। ਇਹਦੀ ਕੀ ਉਮਰ ਹੈ ਜੀ?
ਦੋ ਸਾਲ।
ਡੇਢ ਦੋ ਸਾਲ ਦਾ।
ਹਾਂਜੀ ਹਾਂਜੀ।
ਠੀਕ ਹੈ। ਇਹਦੀ ਹਾਈਟ ਤਾਂ ਉਹਦੇ ਨਾਲੋਂ ਜ਼ਿਆਦਾ ਲੱਗਦੀ ਹੈ ਨਾ, ਤਰਤਾਲੀ ਚੁਤਾਲੀ ਇੰਚ ਹੈਗੀ ਹੈ।
ਹਾਂਜੀ।
ਤੇ ਲੰਬਾਈ ਵੀ ਹੋਊਗੀ ਇਹਦੀ ਚਾਰ ਫੁੱਟ ਹੈ ਨਾ?
ਹਾਂਜੀ।
ਤੇ ਇਹਦਾ ਕੀ ਰੇਟ ਹੈ ਜੀ?
ਹੈਗਾ ਪੰਤਾਲੀ ਹਜ਼ਾਰ।
ਪੰਤਾਲੀ ਹਜ਼ਾਰ ਰੁਪਈਆ।
ਹਾਂਜੀ।
ਠੀਕ ਹੈ ਜੀ। ਬਾਕੀ ਮੌਕੇ ਤੇ ਡਿਮਾਂਡ ਵਗੈਰਾ ਛੋਟ ਛਾੜ ਹੋ ਜਾਂਦੀ ਹੈ ਨਾ।
ਹਾਂਜੀ ਹਾਂਜੀ
ਠੀਕ ਹੈ ਜੀ। ਤੇ ਜਿਹੜਾ ਆਹ ਜੀ ਆਪਣਾ ਚਿੱਟਾ ਤੇ ਕਾਲਾ ਡੱਬਾ, ਇਹਦਾ ਕੀ ਰੇਟ ਹੈ ਜੀ?
ਪੰਜਾਹ ਹਜ਼ਾਰ।
ਇਹਦਾ ਪੰਜਾਹ ਹਜ਼ਾਰ ਰੁਪਈਆ ਰੇਟ ਹੈ ਜੀ। ਲਓ ਵੀ ਦੋਸਤੋ, ਜੇ ਕਿਸੇ ਨੇ ਕੁਰਬਾਨੀ ਵਾਸਤੇ ਬੱਕਰਾ ਚਾਹੀਦਾ ਹੋਵੇ ਜਾਂ ਅੰਡਰ ਬੱਕਰਾ ਚਾਹੀਦਾ ਹੋਵੇ ਤਾਂ ਇਹਨਾਂ ਨਾਲ ਆਪਾਂ ਗੱਲਬਾਤ ਕਰ ਸਕਦੇ ਹਾਂ। ਇੱਕ ਵਾਰੀ ਮੋਬਾਈਲ ਨੰਬਰ ਬੋਲ ਦਿਓ ਜੀ।
ਸਤਾਨਵੇਂ ਅੱਠ ਸੌ ਚਾਰ।
ਹਾਂਜੀ।
ਸਤੱਤਰ ਡਬਲ ਜ਼ੀਰੋ ਛੇ।
ਇੱਕ ਵਾਰੀ ਹੋਰ ਬੋਲ ਦੇਣਾ।
ਅਠਾਨਵੇਂ ਸੱਤ ਸੌ ਦੋ ਨੰਬਰ ਇੱਕ ਦੋ ਨੰਬਰ।
ਹਾਂਜੀ। ਨਹੀਂ, ਦੋ ਨੰਬਰ ਦੇ ਦਿਓ, ਕੋਈ ਚੱਕਰ ਨਹੀਂ।
ਅਠਾਨਵੇਂ ਸੱਤ ਸੌ ਇੱਕੀ।
ਹਾਂਜੀ।
ਤਰਵੰਜਾ ਇੱਕ ਸੌ।
ਹਾਂ ਠੀਕ ਹੈ ਜੀ। ਲਓ ਵੀ ਦੋਸਤੋ, ਨੰਬਰ ਆ ਚੁੱਕਿਆ ਜੀ ਆਪਣੇ ਕੋਲੇ, ਤੇ ਕਿਸੇ ਵੀਰ ਭਾਈ ਨੂੰ ਬੱਕਰਾ ਚਾਹੀਦਾ ਹੋਵੇ ਜਾਂ ਬਰੀਡਿੰਗ ਲਈ ਚਾਹੀਦਾ ਹੋਵੇ, ਬਰੀਡ ਅੱਗੇ ਵਧਾਉਣ ਵਾਸਤੇ, ਤੇ ਜਾਂ ਕੁਰਬਾਨੀ ਲਈ ਚਾਹੀਦਾ ਹੋਵੇ ਤਾਂ ਬਾਈ ਹੋਰਾਂ ਨਾਲ ਫੋਨ ਤੇ ਗੱਲ ਕਰ ਸਕਦੇ ਆ। ਤਰਨਤਾਰਨ ਪਿੰਡ ਹੈ ਜੀ, ਤੇ ਕੋਈ ਵੀ ਬੰਦਾ ਫੋਨ ਕਰਕੇ ਇਹਨਾਂ ਨਾਲ ਗੱਲਬਾਤ ਕਰਕੇ ਉੱਥੇ ਪਹੁੰਚ ਸਕਦਾ ਜੀ ਤੇ ਤਸੱਲੀ ਕਰਕੇ ਮਾਲ ਖਰੀਦ ਸਕਦਾ ਹੈਗਾ। ਬਹੁਤ ਬਹੁਤ ਧੰਨਵਾਦ ਜੀ, ਤੁਸੀਂ ਜਾਣਕਾਰੀ ਦਿੱਤੀ ਆਪਣੇ ਬਾਰੇ।